ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਧੀਰ ਸਿੰਘ ਧੁੰਨਾ, ਬਠਿੰਡਾ ਤੋਂ ਬਿਲੋਂਗ ਕਰਦਾ ਜੀ ਮੈਂ।
ਤੇ ਇਹ ਆਪਾਂ ਅੱਜ ਕਿਹੜੀ ਪ੍ਰਦਰਸ਼ਨੀ ਲਾਈ ਹੈ ਵਿਰਾਸਤ ਮੇਲੇ ਦੇ ਵਿੱਚ?
ਇਹ 18ਵੀਂ ਹੈ ਜੀ ਆਪਣੀ ਇੱਥੇ ਬਠਿੰਡਾ ਵਿੱਚ ਲੱਗੀ ਹੋਈ। ਹਾਂਜੀ।
18ਵਾਂ ਵਿਰਾਸਤ ਮੇਲਾ ਦੇ ਵਿੱਚ ਪ੍ਰਦਰਸ਼ਨੀ ਲਾਈ ਹੈ ਕਿ ਕਿਹੜੀਆਂ ਕਿਹੜੀਆਂ ਆਈਟਮਾਂ ਤੁਹਾਡੇ ਕੋਲੇ ਅੱਜ ਜਿਹੜਾ ਤੁਸੀਂ ਵਿਰਾਸਤ ਮੇਲੇ ਦੇ ਵਿੱਚ ਨੁਮਾਇਸ਼ ਦੇ ਵਿੱਚ ਇਹ ਤੁਸੀਂ ਆਪਣੀ ਪ੍ਰਦਰਸ਼ਨੀ ਲਾਈ ਹੈ?
ਦੇਖੋ, ਮੇਰੇ ਕੋਲੇ ਤੁਹਾਨੂੰ ਆਈਟਮਾਂ ਦੱਸਾਂ, ਗਿਣਨ ਲੱਗਾ ਤਾਂ ਮੇਰਾ ਖਿਆਲ ਗਿਣਤੀ ਹੋਣੀ ਨਹੀਂ ਗੀ, ਲੇਕਿਨ ਫੇਰ ਵੀ ਤੁਹਾਨੂੰ ਮੈਂ ਅੱਜ ਜਿਹੜੀਆਂ ਸਪੈਸ਼ਲ ਹੀ ਲਿਆ ਕੇ ਲਾਈਆਂ ਉਹ ਤੁਹਾਨੂੰ ਮੈਂ ਦੱਸ ਦਿੰਨਾ। ਜਿਵੇਂ ਆਹ ਮਸ਼ੀਨ ਹੋ ਗਈ, ਜਿਵੇਂ 102 ਮਾਡਲ ਮਸ਼ੀਨ ਆ, ਚਾਬੀ ਵਾਲੀ ਮਸ਼ੀਨ ਆ, ਉਹ ਇਲੈਕਟ੍ਰੋਨਿਕ ਮਸ਼ੀਨ ਚੱਲ ਰਹੀ ਹੈ ਅੱਗੇ, ਇਲੈਕਟ੍ਰੋਨਿਕ ਮਸ਼ੀਨਾਂ ਹੈਗੀਆਂ। ਸਭ ਤੋਂ ਪਹਿਲਾਂ ਜਿਹੜੀਆਂ ਆਹ ਮਸ਼ੀਨਾਂ ਆਉਂਦੀਆਂ ਸੀਗੀਆਂ ਚਾਬੀ ਵਾਲੀਆਂ, ਪੱਥਰ ਦੇ ਤਵੇ ਵਾਲੀਆਂ, ਆਹ ਇਲੈਕਟ੍ਰੋਨਿਕ ਆ। ਤੇ ਦੇਖੋ ਇਧਰ ਇੱਕ ਮੈਂ ਤੁਹਾਨੂੰ ਸ਼ਾਇਦ ਉਧਰੋਂ ਵਿਖਾਵਾਂ ਸਿਰੇ ਤੋਂ। ਅੱਛਾ, ਆਹ ਦੇਖੋ, ਆਹ ਜਿਹੜੇ ਅੱਜ ਦੇ ਟਾਈਮ ਤੇ ਵੈਸੇ ਤਾਂ ਆਹ ਵੀ ਬੰਦ ਹੋ ਗਏ, ਆਹ ਜਿਹੜੇ ਗੋਲਡ ਦਾ ਕੰਮ ਕਰਦੇ ਸੁਨਿਆਰੇ, ਉਹ ਜਿਹੜੇ ਤਰਾਜੂ, ਇਹਨੂੰ ਤਰਾਜੂ ਤੋਲਦੇ ਸੀ, ਸਿਉਣਾ ਤੋਲਦੇ ਸੀ, ਜਿਵੇਂ 1 ਰੱਤੀ, 2 ਰੱਤੀ, 10 ਗ੍ਰਾਮ। ਵੈਸੇ ਮੈਨੂੰ ਤਾਂ ਇੰਨਾ ਪਤਾ ਨਹੀਂਗਾ, ਲੇਕਿਨ ਮੈਂ ਥੋੜ੍ਹੀ ਜਾਣਕਾਰੀ ਰੱਖਦਾ। ਉਹ ਪਤਾ ਨਹੀਂ 50 ਗ੍ਰਾਮ ਕੀ ਕਹਿੰਦੇ ਹੁੰਦੇ ਆ, 10 ਗ੍ਰਾਮ ਐਂ ਜੀ। ਇਹਦੇ ਵਿੱਚ ਸਾਰੇ ਵੱਟੇ ਹੈਗੇ ਆ। ਆਹ ਇੱਥੇ ਆਹ ਰੱਖਦੇ ਸੀਗੇ। ਘੱਟੋ ਘੱਟ ਆਹ ਜਿਹੜੇ ਬੰਦੇ ਤੋਂ ਮੈਂ ਲੈ ਕੇ ਆਇਆ, ਉਹ 100 ਸਾਲ ਤੋਂ ਉੱਤੇ ਤਾਂ ਉਹਦੀ ਹੋ ਗਏ, ਹੁਣ ਪਿੱਛੇ ਜਿਹੇ ਡੈਥ ਹੋਈ ਹੈ। ਆਹ ਦੇਖ ਲਓ ਲਈ ਘੂਣਾ ਸਿਉਂਖ ਲੱਗ ਚੁੱਕੀ ਆ, ਇੰਨਾ ਪੁਰਾਣਾ ਹੈਗਾ। ਆਹ ਅੱਡਾ ਸੀਗਾ ਜਿਹੜਾ ਪਹਿਲਾਂ ਸਿਉਣੇ ਦਾ ਸੁਨਿਆਰੇ ਕੰਮ ਕਰਦੇ ਸੀ। ਇਹਦੇ ਵਿੱਚ ਸਿਉਣਾ ਉਹ ਬਣਾਉਂਦੇ ਹੁੰਦੇ ਸੀਗੇ, ਢਾਲਦੇ ਹੁੰਦੇ ਸੀਗੇ। ਆਹ ਵੀ ਬਹੁਤ ਪੁਰਾਣੀ ਹੈ, ਘੱਟੋ ਘੱਟ 150 ਸਾਲ ਪੁਰਾਣੀ ਹੈਗੀ ਆ ਇਹ। ਆਹ ਦੀਵੇ ਸੀ ਉਸ ਟਾਈਮ ਤੇ। ਤੇ ਵੈਸੇ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ, ਮੈਂ ਆਪ ਤਾਂ ਕੰਮ ਕੀਤਾ ਨਹੀਂ, ਮੈਂ ਵੀ ਸੁਨਿਆਰਾ ਹੀ ਹਾਂ। ਤੇ ਲੇਕਿਨ ਉਹ ਦੱਸਦੇ ਲੈ ਵੀ ਆਹ ਜਿਹੜੀ ਸੀਗੀਆਂ ਪਹਿਲਾਂ ਦੀਵੇ ਤੇ ਆਹ ਮਿੱਟੀ ਦਾ ਕੈਰੋਸਿਨ ਪਾ ਕੇ ਤੇ ਆਹ ਜਿਹੜੇ ਫੂਕ ਜਿਹੀ ਮਾਰਦੇ, ਇਹਦੇ ਨਾਲ ਮਾਰਦੇ ਹੁੰਦੇ ਫੂਕ, ਐਂ ਕਰਕੇ ਆਹ ਬਣਾਉਂਦੇ ਹੁੰਦੇ ਸੀ।
ਮਿੱਟੀ ਦਾ ਤੇਲ ਪਾ ਕੇ,
ਜਦੋਂ ਇਹਦੇ ਵਿੱਚ ਉਹ ਆਪਦਾ ਤਿਆਰ ਤੂਰ ਪਾਉਂਦੇ ਹੁੰਦੇ ਸੀਗੇ। ਇੱਕ ਆਹ ਤਰਾਜੂ ਸੀ ਉਸ ਟਾਈਮ, ਕਿਉਂਕਿ ਆਹ ਜਿਹੜੇ ਵਿਖਾਇਆ ਤੁਹਾਨੂੰ ਆਹ ਤਾਂ ਬਾਅਦ ਵਾਲੇ ਆ। ਆਹ ਉਸ ਟਾਈਮ ਤੇ ਤਰਾਜੂ ਹੁੰਦੇ ਸੀ ਜੋ ਪਹਿਲਾਂ। ਤਰਾਜੂ ਦਾ ਮਤਲਬ ਹੁੰਦਾ ਲੈ ਤਿੰਨ ਲੜਾ, ਤਾਂ ਇਹਦਾ ਨਾਂ ਤਰਾਜੂ ਪਿਆ। ਪਹਿਲਾਂ ਇਹਦੇ ਨਾਲ ਤੋਲਦੇ ਹੁੰਦੇ ਸੀ, ਕਿਉਂਕਿ ਸਾਰੇ ਜਿਹੜਾ ਮੁਲਕ ਸੀ ਉਹ ਸਾਰਾ ਜਹਾਨ ਸੀ ਸੁੱਚਾ ਸੁੱਚਾ ਸੀਗਾ, ਹਰ ਇੱਕ ਬੰਦਾ ਕੋਈ ਬੇਈਮਾਨ ਨਹੀਂ ਸੀ। ਅੱਜ ਦੇ ਟਾਈਮ ਤੇ ਤਾਂ ਇਲੈਕਟ੍ਰੋਨਿਕ ਕੰਡੇ ਤੇ ਵੀ ਅਗਲਾ ਉਹ ਨਹੀਂ ਕਰਦਾ ਲੈ ਕਿਤੇ ਮੇਰੇ ਨਾਲ ਠੱਗੀ ਨਾ ਵੱਜ ਗਈ ਹੋਵੇ। ਉਸ ਟਾਈਮ ਤੇ ਆਹ ਲੋਕ, ਆਹ ਦੇਖੋ, ਆਹ ਸਿਉਣਾ, ਆਹ ਭੱਠੀ ਸੀ ਸਿਉਣਾ ਢਾਲਣ ਵਾਸਤੇ।
ਆਹ ਸਿਉਣਾ ਢਾਲਣਾ ਤੇ ਬੈਠੇ ਭੱਠੀ ਚਲਾਈ ਜਾਂਦੇ, ਅੱਗੇ ਕੋਲਿਆਂ ਵਾਲੀ ਹੁੰਦੀ ਸੀ, ਸਿਉਣਾ ਢਾਲ ਲੈਂਦੇ।
ਇਹ ਪੱਖਾ ਹਵਾ ਦੇਣ ਵਾਸਤੇ।
ਆਹ ਪੱਖਾ ਇਹਨੂੰ ਕਹਿ ਦੋ ਤੁਸੀਂ। ਇੱਕ ਆਹ ਊਰੀ ਆ, ਆਹ ਜਿਹੜਾ ਆਪਣੇ ਗਲੋਟੇ ਆਪਣਾ ਕਰਦੇ ਸੀ ਬੁੜੀਆਂ।
ਆਹ ਪੂਰੀ
ਇੱਕ ਆਹ ਦੇਖੋ, ਥੋੜ੍ਹੀ ਜਿਹੀ ਗੱਲ ਆ, ਆਹ ਲੱਕੜ ਆ। ਅੱਜ ਕੱਲ੍ਹ ਬੱਚਿਆਂ ਨੂੰ, ਮੇਰਾ ਬੱਚਿਆਂ ਨੂੰ ਕਈਆਂ ਨੂੰ ਪਤਾ ਨਹੀਂ ਹੋਣਾ, ਆਹ ਪਹਿਲਾਂ ਫਿਟਿੰਗ ਹੁੰਦੀ ਸੀ ਮਕਾਨਾਂ 'ਚ, ਇਹਦੇ ਵਿੱਚ ਤਾਰਾਂ ਪਾ ਕੇ ਕੱਚੇ ਮਕਾਨ ਉੱਤੋਂ ਆਹ ਫੱਟੀ ਲਾ ਦਿੰਦੇ ਸੀਗੇ।
ਇਹ ਪੁਰਾਣੀ ਫਿਟਿੰਗ ਹੈ ਜੀ।
ਆਹ ਪੁਰਾਣੀ ਫਿਟਿੰਗ ਆ। ਆਹ ਜਿਵੇਂ ਦਰੀਆਂ ਦਾ ਦਰੀ ਬੁਣਦੇ ਹੁੰਦੇ ਸੀ, ਦਰੀ ਕਿੰਨੀ ਚੌੜੀ ਪੂਰੀ ਟਾਈਟ ਰੱਖਦੇ ਸੀਗੇ। ਆਹ ਦਰੀ ਦਾ ਉਸ ਟਾਈਮ ਦਾ। ਆਹ ਕੁੰਡੇ ਹੋ ਗਏ ਪੁਰਾਣੇ। ਇੱਕ ਆਹ ਚੀਜ਼ ਦੇਖ ਲਓ, ਲੈ ਵੀ ਕਿੰਨੀ ਵਧੀਆ ਚੀਜ਼ ਬਣਾਈ ਆ। ਗਲਾਈ ਬਣਾਉਣ ਦਾ ਮਤਲਬ ਉਹਨਾਂ ਦਾ ਐਂ ਸੀ, ਆਹ ਛੋਲੇ ਜਦੋਂ ਪਹਿਲਾਂ ਲੋਕ ਮਸ਼ੀਨੀ ਯੁੱਗ ਹੈ ਨਹੀਂ ਸੀ, ਪਹਿਲਾਂ ਹੱਥੀਂ ਕੁੱਟਦੇ ਸੀ। ਹੱਥੀਂ ਕੁੱਟਣ ਲਈ ਵੀ ਆਹ ਥੱਲੇ ਹੱਥ ਨਾ ਵੱਜੇ। ਸਰ੍ਹੋਂ ਹੋ ਗਈ, ਛੋਲੇ ਹੋ ਗਏ, ਉਦੋਂ ਐਂ ਕੁੱਟ-ਕੁੱਟ ਕੇ ਕੱਢਦੇ ਹੁੰਦੇ ਸੀਗੇ। ਆਹ ਨਿਓਲ ਹੋ ਗਈ, ਆਹ ਤਾਂ ਸ਼ਾਇਦ ਉੱਠਦੀ ਤਕਰੀਬਨ ਪਤਾ ਹੀ ਹੋਣਾ, ਲੋਕੀ ਹੱਥ ਘੜੀ ਕਹਿ ਦਿੰਦੇ ਆ ਨਿਓਲ। ਆਹ ਚੀਜ਼ ਆ, ਆਹ ਚੀਜ਼ ਹੈਗੀ ਆ, ਟੋਕਾ ਬਣਾਇਆ ਹੋਇਆ ਛੱਡੀਆਂ ਵਾਸਤੇ ਆਹ ਚੀਜ਼, ਕਿਉਂਕਿ ਕਿਸੇ ਬੱਚਿਆਂ ਨੂੰ ਪਤਾ ਨਹੀਂ। ਆਹ ਜਿਹੜਾ ਸੀਸਾ ਬਣਾਇਆ, ਆਹ ਘੱਟੋ ਘੱਟ ਜਿਹੜੇ ਬੰਦੇ ਦੇ ਦਾਜ 'ਚ ਮਿਲਿਆ ਸੀਗਾ, ਉਹਦੇ ਅੱਜ ਜਿਹੜਾ ਉਹਦਾ ਵੀ ਮੁੰਡਾ ਗਾਂਹ, ਉਹ 62-63 ਸਾਲ ਦਾ, ਉਹਦੇ ਪਿਓ ਨੂੰ ਆਹ ਦਾਜ 'ਚ ਮਿਲਿਆ ਸੀਗਾ।
ਅੱਛਾ ਜੀ।
ਤੇ ਤੁਸੀਂ ਹਿਸਾਬ ਲਾ ਲਓ, 62-63 ਸਾਲ ਦਾ ਉਹ ਆ ਤੇ ਉਹਦੇ ਪਿਓ ਨੂੰ ਗਾਂਹ ਦਾਜ 'ਚ ਮਿਲਿਆ ਸੀ। ਆਹ ਰੇੜਕੀਆਂ ਜਿਵੇਂ ਹੋ ਗਈਆਂ
ਟੈਟ ਹੈ।
ਤੇ
ਇਹ ਚੀਜ਼ ਵੱਜਦੀ ਨਹੀਂ ਜੇ ਸਿੱਧਾ ਭਾਰ ਹੁੰਦਾ ਦੱਬਾ ਫਿਰ।
ਆਹ ਊਰੀਆਂ ਹੋ ਗਈਆਂ। ਆਹ ਜੋ ਛੱਟੀਆਂ ਦੇ ਟਰਾਲੀਆਂ ਭਰਦੇ ਸੀ, ਬਿੰਡੇ ਹੋ ਗਏ। ਆਹ ਮਿਸਤਰੀਆਂ ਦੇ ਜਿਹੜੇ ਹੁਣ ਤਾਂ ਇਲੈਕਟ੍ਰੋਨਿਕ ਮਸ਼ੀਨਾਂ ਆ ਗਈਆਂ, ਡਰਿੱਲਾਂ ਆ ਗਈਆਂ। ਅੱਗੇ ਦੋ ਜਣੇ ਫੜ ਕੇ, ਇੱਕ ਜਣਾ ਉੱਤੋਂ ਨੱਪਦਾ, ਦੋ ਜਣੇ ਫੜ ਕੇ ਸੁਰਾਖ ਮਾਰਦੇ। ਅੱਗੇ ਗੇਟ ਗਰਿੱਲਾਂ ਇਸੇ ਕਰਕੇ ਏਡੀਆਂ ਮਜ਼ਬੂਤ ਹੁੰਦੀਆਂ ਸੀਗੀਆਂ। ਆਹ ਦਰੀ ਦਾ ਸਕੰਜਾ ਜੋ ਦਰੀਆਂ ਬੁਣਦੇ ਸੀਗੇ। ਆਹ ਤਾਂ ਮੂੰਗਲੀ ਆ, ਛੋਲੇ ਕੁੱਟਣ ਵਾਲੀ, ਪਸ਼ੂਆਂ ਨੂੰ ਆਪਾਂ ਪਾਉਂਦੇ ਰਹੇ ਆ।
ਹਾਂਜੀ ਹਾਂਜੀ।
ਆਹ ਡੋਲ ਆ ਖੂਹ ਵਾਲੇ, ਜਿਹੜੇ ਰਾਹੀ ਖੂਹਾਂ ਚੋਂ ਪਾਣੀ ਲੈਂਦੇ ਡੋਲ। ਆਹ ਅੰਗਰੇਜ਼ਾਂ ਟਾਈਮ ਦਾ ਫੋਨ।
ਟੈਲੀਫੋਨ ਇੱਥੋਂ ਸੁਣਦੇ ਸੀ ਨਾ?
ਹਾਂ ਹਾਂ।
ਉਹ ਉੱਥੋਂ ਬੋਲਦੇ ਸੀ।
ਹਾਂ, ਉੱਥੇ ਬੋਲਦੇ ਸੀਗੇ। ਆਹ ਪੁਰਾਣਾ ਫੋਨ ਸੈੱਟ ਆ, ਉਹ ਸੌਰੀ, ਆਹ ਪੁਰਾਣਾ ਟਾਈਮ ਪੀਸ ਆ, ਇਹਨੂੰ ਇੱਥੇ ਕਲੌਕ ਨੂੰ ਚਾਬੀ ਭਰਦੇ ਸੀ।
ਘੰਟੀ ਵਾਲੀ।
ਆਹ ਵੀ ਦੀਵੇ ਆ ਪੁਰਾਣੇ ਟਾਈਮ ਦੇ। ਆਹ ਮਿਸਤਰੀਆਂ ਦਾ ਹੋ ਗਏ ਰੰਦੇ, ਆਹ ਵੀ ਵਿਚਾਰੇ ਬੰਦ ਹੋ ਗਏ। ਆਹ ਰਿਪਬਲਿਕ ਇੰਡੀਆ, ਆਹ ਅੰਗਰੇਜ਼ਾਂ ਟਾਈਮ ਦੇ। ਇੱਕ ਆਹ ਚੀਜ਼ ਦੇਖੋ, ਆਹ ਚੀਜ਼ ਆਹ ਜਦੋਂ ਪਹਿਲਾਂ ਪੀਲਾਂ ਹੁੰਦੀਆਂ ਸੀ, ਪੀਲਾਂ ਸ਼ਾਇਦ ਕਿਸੇ ਨੇ ਖਾਧੀਆਂ ਹੋਣ।
ਖਾਧੀਆਂ, ਮੈਂ ਖਾਧੀ ਹੋਈ ਹੈ ਜੀ।
ਜਿਹੜਾ ਬੰਦਾ ਪਹਿਲਾਂ ਪੀਲਾਂ ਤੋੜਦੇ ਸੀ, ਇਹਨੂੰ ਗਾਂ ਗਲ 'ਚ ਪਾ ਲੈਂਦੇ, ਪੀਲਾਂ ਤੋੜ ਤੋੜ ਕੇ ਉਹ 'ਚ ਪਾਈ ਜਾਂਦੇ ਹੁੰਦੇ ਸੀਗੇ।
ਅੱਛਾ ਅੱਛਾ, ਰੰਗ ਬਰੰਗੀਆਂ ਪੀਲਾਂ ਹੁੰਦੀਆਂ ਸੀ ਬਹੁਤ ਖਾਧੀਆਂ ਜੀ ਮੈਂ।
ਹਾਂ, ਉਸ ਟਾਈਮ ਪੀਲਾਂ। ਤੇ ਆਹ ਜਿਵੇਂ ਦਵਾਤਾਂ ਹੋ ਗਈਆਂ। ਇੱਕ ਆਹ ਚੀਜ਼ਾਂ ਜਿਹੜੀ ਸਾਈਕਲ ਦੀਆਂ ਲਾਈਟਾਂ, ਆਹ ਡਾਇਨਮੋ ਸਾਈਕਲ ਦਾ। ਪਹਿਲਾਂ ਸਾਈਕਲ ਤੇ ਵੀ ਲਾਈਟਾਂ ਲੱਗਦੀਆਂ ਸੀਗੀਆਂ, ਟੋਕਨ ਹੁੰਦਾ ਸੀਗਾ, ਲਾਇਸੈਂਸ ਹੁੰਦਾ ਸੀਗਾ ਸਾਈਕਲ ਦਾ ਵੀ।
ਆਹ ਕੀ ਚੀਜ਼ ਹੈ ਪਿੱਤਲ ਵਾਲੀ?
ਆਹ ਵੀ ਆ ਸੇਵੀਏ ਵੱਟਣ ਵਾਲੀਆਂ, ਅੱਡੋ ਅੱਡੀ ਡਿਜ਼ਾਈਨ ਅਲੱਗ-ਅਲੱਗ ਵਾਲੀਆਂ। ਆਹ ਮੁਗਲ ਕੁਆਇਨ ਇਹ 'ਚ ਮਹਾਰਾਜਾ ਰਣਜੀਤ ਸਿੰਘ ਦੇ ਹੋ ਗਏ ਜਿੱਦਾਂ, ਹਾਂ, ਡੋਗਰਾ ਰਿਆਸਤ ਦੇ ਹੋ ਗਏ।
ਅੱਛਾ, ਉਸ ਟਾਈਮ ਦੀਆਂ।
ਇਹ ਆਹ ਰਿਪਬਲਿਕ ਇੰਡੀਆ ਹੋ ਗਿਆ, ਇਹਦੇ ਵਿੱਚ ਡਿਫੈਂਸ ਦੇ ਮੈਡਲ ਹੈ ਅਲੱਗ-ਅਲੱਗ। ਕੈਸਟਾਂ ਉਸ ਤੋਂ ਬਾਅਦ ਕਾਰਡਾਂ ਕੈਸਟਾਂ ਆ ਗਈਆਂ, ਹੁਣ ਕੈਸਟਾਂ ਬੰਦ ਹੋ ਗਈਆਂ। ਹੁਣ ਤਾਂ ਸਮਝ ਲਓ ਲੈ ਵੀ ਉਹ ਇੰਨਾ ਕੀ ਆ ਗਈ, ਚਾਹੇ ਮੋਬਾਈਲ 'ਚ ਹੀ ਆ ਗਈ, ਜੋ ਮਰਜ਼ੀ ਸੁਣੀ ਜਾਓ, ਚੈਪ ਵਾਲਾ ਸਿਸਟਮ ਆ ਗਿਆ ਹੁਣ।
ਹਾਂ, ਚਿੱਪ ਵਾਲਾ ਸਿਸਟਮ ਹੋ ਗਿਆ ਜੀ ਹੁਣ ਤਾਂ। ਬਾਕੀ ਅੱਜ ਕੱਲ੍ਹ ਤਾਂ ਆਨਲਾਈਨ ਸਿਸਟਮ ਚੱਲ ਪਿਆ ਜੀ।
ਹਾਂ, ਬਸ ਬਸ।
ਤੇ ਅੱਗੇ।
ਉਹ ਪਹਿਲੇ ਟਾਈਮ ਤੇ ਜਿਹੜੀਆਂ ਬੀਬੀਆਂ ਹੁੰਦੀਆਂ ਸੀ ਘਰਾਂ 'ਚ, ਪਿੰਡਾਂ 'ਚ ਬਹਿ ਕੇ ਤਰਿੰਜਣੀਆਂ ਕਰਦੇ, ਤਰਿੰਜਣਾਂ 'ਚ ਆਹ ਕੱਢਦੀਆਂ ਕੱਢਦੀਆਂ ਵਿਆਹ ਸ਼ਾਦੀਆਂ 'ਚ। ਜਦੋਂ ਅੱਜ ਕੱਲ੍ਹ ਉਦੋਂ ਦਾਜ ਦਿੰਦੇ ਸੀਗੇ, ਦਾਜ ਦੇ ਵਿੱਚ ਆਹ ਚੀਜ਼ਾਂ ਦਿੰਦੇ ਸੀ ਉਸ ਟਾਈਮ 'ਤੇ, ਦਾਜ ਵਾਸਤੇ ਸਪੈਸ਼ਲ ਹੀ ਆਹ ਬਣਦੀਆਂ ਸੀਗੀਆਂ।
ਆ ਜਾਓ ਜੀ ਅੱਗੇ।
ਉਸ ਤੋਂ ਬਾਅਦ ਦੇਖੋ ਆਹ ਜੇ ਡੈਕ ਆ ਗਏ, ਕੋਈ ਫੋਰਨ 'ਚੋਂ ਬੰਦਾ ਆ ਗਿਆ, ਉਹ ਬੜੀ ਖੁਸ਼ੀ ਦੇ ਡੈਕ ਲੈ ਕੇ ਆਉਂਦਾ, ਵੱਡੇ ਤੋਂ ਵੱਡਾ ਡੈਕ ਲੈ ਕੇ ਆਉਂਦਾ, ਕਿਉਂਕਿ ਇਹਨਾਂ ਵਿਚਾਰਿਆਂ ਦੀ ਹੁਣ ਅੱਜ ਦੇ ਟਾਈਮ 'ਤੇ ਮਾਰਕੀਟ ਖਰਾਬ, ਆਹ ਚਿੱਪ ਨੇ ਖਰਾਬ ਕਰਤੀ। ਆਹ ਜਿੰਨੀਆਂ ਵੀ ਉਸ ਟਾਈਮ 'ਤੇ ਬੀਬੀਆਂ ਭੈਣਾਂ ਦੇ ਕੱਢਿਆ ਹੋਈਆਂ ਦਾਜ ਵਾਸਤੇ।
ਜਿਹੜਾ ਆਨਲਾਈਨ ਸਿਸਟਮ ਨੇ ਕੰਮ ਖਰਾਬ, ਆਹ ਚੀਜ਼ ਦੱਸੋ ਜੀ।
ਹਾਂ, ਆਹ ਗ੍ਰਾਮੋਫੋਨ ਵੱਜਦੀ ਆ, ਆਹ ਵੀ ਇਹਨੂੰ ਆਪਾਂ ਜੋ ਚਾਬੀ ਦੇ ਕੇ ਭਰਦੇ, ਇਹਦਾ ਸਾਊਂਡ ਬਾਕਸ ਜਿਹੜਾ ਉਹੀ ਆਵਾਜ਼ ਕੱਢਦਾ ਉਹਦਾ ਵੀ ਸਾਊਂਡ ਬਾਕਸ ਆਹ, ਲੇਕਿਨ ਚੱਲਦਾ ਪਰ ਹਜੇ ਚਾਲੂ ਕੀਤਾ ਨਹੀਂ ਗਾ, ਚੱਲਦਾ ਹੈ, ਕੋਈ ਉਹ ਗੱਲ ਨਹੀਂ।
ਹਾਂਜੀ, ਇਹ ਚੱਲਦਾ ਗਾ ਜੀ ਇਹ ਵੀ? ਠੀਕ ਹੈ। ਇਹਦਾ ਤਾਂ ਤਵਾ ਵੀ ਮੈਨੂੰ ਲੱਗਦਾ ਸਪੈਸ਼ਲ ਹੋਊਗਾ ਜੀ।
ਹਾਂ, ਇਹਦੇ ਉੱਤੇ ਉਹਦਾ ਹੁੰਦਾ ਸੀਗਾ ਪੱਥਰ ਦਾ, ਤੁਹਾਨੂੰ ਦੱਸ ਕੇ ਹਟਿਆ ਨਾ ਮੈਂ, ਪੱਥਰ ਦਾ ਤਵਾ ਜਿਹੜਾ ਉਹੀ ਚੱਲਦਾ ਹੁੰਦਾ ਸੀ ਇੱਥੇ, ਸਿਰਫ ਪੱਥਰ ਦਾ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਆਹ ਕਰੰਸੀ?
ਆਹ ਕਰੰਸੀ ਅਲੱਗ-ਅਲੱਗ ਆ, ਆਪਣੇ ਇੰਡੀਆ ਦੀ ਹੈ, ਰਿਪਬਲਿਕ ਇੰਡੀਆ ਹੋ ਗਈ, ਦੇਸ਼ ਵਿਦੇਸ਼ ਦੀ ਹੋ ਗਈ, ਆਹ ਮਿਕਸ ਜੀ ਕਰ ਰੱਖੀ ਹੈ।
ਠੀਕ ਠੀਕ ਹੈ। ਤੇ ਆਹ ਚੀਜ਼ ਨਹੀਂ ਦੇਖੀ ਜੀ।
ਆਹ ਜਿਹੜਾ ਬੱਤੀਆਂ ਵਾਲਾ ਸਟੋਪ ਆ,
ਅੱਛਾ,
ਇਹਦੇ ਵਿੱਚ ਕੈਰੋਸੀਨ ਪੈਂਦਾ ਸੀਗਾ, ਬੱਤੀਆਂ ਵਾਲਾ ਸਟੋਪ ਹੁੰਦਾ ਸੀਗਾ, ਮਿੱਟੀ ਦਾ ਤੇਲ।
ਹਾਂਜੀ, ਮਿੱਟੀ ਦਾ ਤੇਲ ਜਿਹਨੂੰ ਕਹਿ ਦਿੰਦੇ।
ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਮਿਲਦਾ ਨਹੀਂ ਮਿੱਟੀ ਦਾ ਤੇਲ, ਬਸ ਉਹ ਗਏ, ਉਹ ਗੱਲਾਂ ਨਾ ਰਹੀਆਂ, ਬਾਤਾਂ ਨਾ ਰਹੀਆਂ, ਉਹ ਟਾਈਮ ਨਾ ਰਹੇ, ਉਹ ਕਿਵੇਂ ਕਹਿੰਦੇ, ਬਸ ਉਹ ਕੰਮ ਹੋ ਗਿਆ ਹੁਣ ਤਾਂ।
ਹਾਂਜੀ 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 ਹਾਂਜੀ
ਹੁਣ ਤਾਂ ਸਿਰਫ ਵਿਖਾਵੇ ਵਾਸਤੇ ਰਹਿ ਗਏ।
ਹਾਂਜੀ ਹਾਂਜੀ।
ਆਹ ਜਿਹੜਾ ਨਲਕਾ, ਆਹ ਤਾਣੀ ਆ, ਹਾਂ, ਆਹ ਵੀ ਮਾਡਲ ਬਣਾ ਰੱਖਿਆ ਤਾਣੀ ਦਾ।
ਆਹ ਤਾਣੀ ਮਾਡਲ ਬਣਾ ਰੱਖਿਆ ਬਾਈ ਦਾ।
ਹਾਂ, ਆਹ ਨਲਕਾ, ਕੁੱਤਾ ਨਲਕਾ, ਆਹ ਤਾਂ ਅੱਜ ਵੀ ਫਾਜ਼ਿਲਕਾ ਸਾਈਡ ਜਿਵੇਂ ਆਪਾਂ ਜਾ ਪੈਂਦੇ ਆ, ਉਧਰ ਹਜੇ ਵੀ ਚੱਲਦੇ ਆ, ਲੇਕਿਨ ਇਹਨੂੰ ਕੁੱਤਾ ਨਲਕਾ ਕਹਿ ਦਿੰਦੇ ਸੀਗੇ ਇਸ ਨੂੰ।
ਹਾਂਜੀ ਠੀਕ ਹੈ ਜੀ।
ਹਾਂ
ਪਰ ਸਾਡੇ ਸਮੇਂ ਦੇ ਵਿੱਚ ਤਾਂ ਇਹ ਚੀਜ਼ਾਂ ਸੀ।
ਹਾਂ, ਨਹੀਂ ਇੱਧਰ ਆਪਣੇ ਇਲਾਕੇ 'ਚ ਨਹੀਂ ਹੈ, ਉਧਰ ਹਜੇ ਵੀ ਹੈਗੀਆਂ ਆ। ਜਿਵੇਂ ਇੱਧਰ
ਆਹ ਬਾਰੇ ਦੱਸਿਓ ਮਾੜਾ ਜਿਹਾ ਜੀ।
ਆਹ ਮਹਾਰਾਜਾ ਰਣਜੀਤ ਸਿੰਘ ਦੀ ਹੈਗੀ ਤਸਵੀਰ, ਹਰੀ ਸਿੰਘ ਨਲੂਆ। ਆ ਜਦੋਂ
ਜਿਹੜੀ ਅਸਲ ਇਹ ਅਸਲ ਤਸਵੀਰ ਆ ਬਾਈ?
ਇਹਨਾਂ ਦੀ ਜੋ ਸੰਧੀ ਹੋਈ ਹੈ ਨਾ, ਆ 1894 ਜੋ ਸੰਧੀ ਹੋਈ ਹੈ ਇਹਨਾਂ ਦੀ, ਉਸ ਟਾਈਮ ਦੀ ਤਸਵੀਰ ਆ।
ਹਾਂਜੀ ਹਾਂਜੀ। ਠੀਕ।
ਆਹ ਲਾਈਨ ਲਾਟ ਸੀਗਾ, ਟੁੰਡੀ ਲਾਟ, ਇਹਦੀ ਇੱਕ ਬਾਂਹ ਸੀਗੀ ਜਿਹੜਾ ਗਵਰਨਰ ਸੀਗਾ ਅੰਗਰੇਜ਼ਾਂ ਦਾ।
ਅੱਛਾ।
ਹਾਂ, ਇਹਨੂੰ ਟੁੰਡੀ ਲਾਟ ਕਹਿੰਦੇ ਹੁੰਦੇ ਸੀਗੇ।
ਠੀਕ ਹੈ, ਜਿਹੜਾ ਸਾਈਡ ਤੇ ਖੜਾ।
ਹਾਂ, ਸਾਈਡ ਤੇ ਖੜੇ।
ਠੀਕ ਹੈ ਜੀ।
ਆਹ ਟੁੰਡੀ ਲਾਟ ਹੈਗਾ। ਆਹ ਜਿਵੇਂ ਆਹ ਵੀ ਬੁੜੀਆਂ ਪਹਿਲਾਂ ਉਹ ਕਰਦੀਆਂ ਹੁੰਦੀਆਂ ਸੀ, ਵਿਆਹ ਦਿੰਦੀਆਂ ਸੀਗੀਆਂ, ਦਾਜ 'ਚ ਦਿੰਦੀਆਂ ਸੀ ਟੋਕਰੀਆਂ।
ਹਾਂਜੀ ਹਾਂਜੀ। ਆਹ ਚੀਜ਼ ਨਹੀਂ ਦੇਖੀ, ਇਹਦੇ ਬਾਰੇ ਜਾਣਕਾਰੀ।
ਆਹ ਲਾਟਨ ਹੈਗੀ ਆ ਰੇਲਵੇ ਦੀ।
ਅੱਛਾ।
ਜਿਵੇਂ ਰੇਲ 'ਚ ਗਾਂਹ ਪਿਛਾਂਹ ਕਰਦੇ ਹੁੰਦੇ ਸੀ ਗਾਰਡ ਜੇ, ਉਹਨੂੰ ਕਹਿੰਦੇ ਹੁੰਦੇ ਸੀਗੇ ਜਿਹੜੇ।
ਠੀਕ ਹੈ ਜੀ, ਠੀਕ ਹੈ ਜੀ।
ਆਹ ਲੈਟਰ ਬਾਕਸ ਆ।
ਜਿਵੇਂ ਹੁਣ ਤਾਂ ਉਹ ਇਲੈਕਟ੍ਰੀਸ਼ਨ ਆ ਗਿਆ, ਲਾਈਟ ਦੀ ਚੱਲਦੀ ਆ।
ਹਾਂ, ਆਹ ਲੈਟਰ ਬਾਕਸ ਹੈਗਾ। ਉਹ ਕਹਿੰਦੇ ਸਾਨੂੰ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ।
ਟੈਲੀਫੋਨ ਲੱਗਿਆ, ਉਹ ਗੱਲ ਹੋ ਗਈ।
ਆਹ ਉਹ ਚੀਜ਼ ਸੀਗਾ, ਇਹਨਾਂ ਵਿਚਾਰੇ ਨੂੰ ਹੁਣ ਕੁਆੜ ਕਰਤਾ ਲੋਕਾਂ ਨੇ।
ਸਹੀ ਗੱਲ ਹੈ। ਆਹ ਚੀਜ਼ ਵੀ ਦੱਸੋ ਜੀ, ਆਹ ਟੈਲੀਫੋਨ।
ਆਹ ਟੈਲੀਫੋਨ ਆ ਵੀ ਅੰਗਰੇਜ਼ਾਂ ਟਾਈਮ ਦਾ ਟੈਲੀਫੋਨ ਆ।
ਇਹ ਕਿੰਨੇ ਕੈ ਸਾਲ ਪੁਰਾਣਾ ਹੋਊ?
ਆਹ ਘੱਟੋ ਘੱਟ 47 ਤੋਂ ਪਹਿਲਾਂ ਦੇ ਫੋਨ ਆ।